ਇਹ ਸਰਕਾਰ ਦੀ ਬੜੀ ਵੱਡੀ ਗਲਤਫਹਿਮੀ ਆ। ਅੱਗੇ ਕਿਸਾਨਾਂ ਨੂੰ ਵੀ ਐਵੇਂ ਕਹਿੰਦੀ ਸੀ। ਇਹ ਸਰਕਾਰ ਅੱਖਾਂ ਥੋਪ ਕੇ ਲਾ ਦਿੰਦੀ ਆ, ਕਾਲੇ ਕਾਨੂੰਨ ਕਾਨੂੰਨ ਬਣਾ ਦਿੰਦੀ ਆ, ਪਰ ਇਹਨੂੰ ਇਹ ਨਹੀਂ ਪਤਾ ਵੀ ਡਰਾਈਵਰ ਭਾਈਚਾਰਾ ਕੀ ਆ। ਅੱਜ ਹੀ ਦੇਖ ਲਓ, ਸਾਰੇ ਹਿੰਦੁਸਤਾਨ ਦੇ ਵਿੱਚ ਸਾਰੇ ਪੈਟਰੋਲ ਪੰਪ ਡਰਾਈ ਹੋ ਗਏ ਪਹਿਲੇ ਹੀ ਦਿਨ। ਵੀ ਜੇ ਗੱਡੀ ਖੜੀ ਦੇ ਵਿੱਚ ਕੋਈ ਸਕੂਟਰ, ਮੋਟਰਸਾਈਕਲ ਵਾਲਾ ਜਾਂ ਕਾਰ ਵਾਲਾ ਆ ਕੇ ਵਿੱਚੋਂ ਠੁੱਕ ਜੇ ਤੇ ਉਹ ਮਰ ਜੇ, ਤਾਂ ਡਰਾਈਵਰ ਦਾ ਕੀ ਕਸੂਰ ਆ? ਜੇ ਧੁੰਦ ਦੇ ਵਿੱਚ ਸੜਕਾਂ ਖਰਾਬ ਨੇ, ਗੱਡੀ ਟੋਇਆਂ 'ਚ ਡਿੱਗ ਪੈਂਦੀ ਆ ਤੇ ਮਗਰੋਂ ਆ ਕੇ ਕਾਰ ਵਾਲਾ ਥੱਲੇ ਆ ਕੇ ਵੜ ਕੇ ਮਰ ਜਾਂਦਾ, ਤਾਂ ਟਰੱਕ ਡਰਾਈਵਰ ਦਾ ਕੀ ਕਸੂਰ ਆ? ਜੇ ਡਰਾਈਵਰ ਕੋਲੇ ਸੱਤ ਲੱਖ ਰੁਪਈਆ ਹੋਵੇ ਤਾਂ ਉਹ ਡਰਾਈਵਰੀ ਕਿਉਂ ਕਰੇ? ਉਹ ਕੋਈ ਹੋਰ ਬਿਜ਼ਨਸ ਕਿਉਂ ਨਹੀਂ ਕਰ ਲੇਗਾ? ਜੇ ਡਰਾਈਵਰ ਨੇ ਦਸ ਸਾਲ ਦੀ ਸਜ਼ਾ ਹੀ ਕੱਟਣੀ ਆ ਤਾਂ ਉਹ ਐਕਸੀਡੈਂਟ ਕਰਕੇ ਕਿਉਂ ਕੱਟੂਗਾ? ਉਹ ਕੋਈ ਕ੍ਰਾਈਮ ਕਰਕੇ ਕਿਉਂ ਨਹੀਂ ਕੱਟ ਲੂਗਾ? ਜੇ ਟਰੱਕ ਦੇ ਅੱਗੇ ਕੋਈ ਕਾਰ, ਕੋਈ ਬੱਸ, ਕੋਈ ਟਰੱਕ ਜਾਂਦਾ ਤੇ ਟਰੱਕ ਵਾਲਾ ਮਗਰ ਮਰ ਕੇ ਵੱਜ ਕੇ ਮਰ ਜਾਂਦਾ, ਤਾਂ ਟਰੱਕ ਡਰਾਈਵਰ ਨੂੰ ਕੀ ਦਿੰਦੀ ਸਰਕਾਰ? ਡੱਕਾ ਨਹੀਂ। ਜਿਹੜੀਆਂ ਕਾਰਾਂ ਇੱਕ ਸੌ ਅੱਸੀ ਅੱਸੀ ਕਿਲੋਮੀਟਰ ਦੇ ਭੱਜਦੀਆਂ, ਉਹ ਟਰੱਕਾਂ ਥੱਲੇ ਵੱਜ ਜਾਂਦੀਆਂ, ਉਹਦੇ ਟਰੱਕ ਡਰਾਈਵਰ ਦਾ ਕੀ ਕਸੂਰ ਆ? ਇਹਨਾਂ ਨੇ ਇਕੱਲੇ ਟਰੱਕ ਡਰਾਈਵਰ ਨੂੰ ਟਾਰਗੇਟ ਬਣਾਇਆ। ਕਿਸਾਨਾਂ ਵਾਂਗੂ ਸਰਕਾਰ ਨੂੰ ਮੂੰਹ ਦੀ ਖਾਣੀ ਪਊਗੀ। ਉਸੇ ਤਰ੍ਹਾਂ ਭਾਰਤ ਦਾ ਪ੍ਰਧਾਨ ਮੰਤਰੀ ਵੀ ਇਹਨੇ ਅਨਨੋਨ ਚਿਹਰਾ ਬਣਾਉਣਾ। ਮੋਦੀ ਨੂੰ ਪਤਾ, ਮੋਦੀ ਜਾਂਦਾ ਆਂਦਾ ਦੇਸ਼ ਨੂੰ ਗੁਲਾਮ ਕਰਕੇ ਜਾਏਗਾ।
ਹੁਣ ਪਹੁੰਚੇ ਆ ਲੁਧਿਆਣੇ ਦੇ ਟਰਾਂਸਪੋਰਟ ਨਗਰ ਦੇ ਵਿਖੇ, ਗੱਲਬਾਤ ਕਰਦੇ ਆ ਡਰਾਈਵਰ ਭਾਈਚਾਰੇ ਨਾਲ। ਸਿੰਘ ਸਾਹਿਬ, ਸਰਕਾਰ ਕਹਿੰਦੀ ਹੈ ਹੁਣ ਅਸੀਂ ਗੱਡੀਆਂ ਵਾਲੇ ਨੂੰ ਐਕਸੀਡੈਂਟ ਕਰਕੇ ਭੱਜਣ ਨਹੀਂ ਦੇਣਾ, ਭੱਜਣਗੇ ਚੱਕ ਕੇ ਅੰਦਰ ਮਾਰਾਂਗੇ।
ਇਹ ਸਰਕਾਰ ਦੀ ਬੜੀ ਵੱਡੀ ਗਲਤਫਹਿਮੀ ਆ। ਅੱਗੇ ਕਿਸਾਨਾਂ ਨੂੰ ਵੀ ਐਵੇਂ ਕਹਿੰਦੀ ਸੀ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿਸਾਨ ਕਿੰਨੇ ਤੋਂ ਉੱਥੇ ਬੈਠੇ ਰਹੇ। ਇਹ ਸਰਕਾਰ ਅੱਖਾਂ ਥੋਪ ਕੇ ਲਾ ਦਿੰਦੀ ਆ, ਕਾਲੇ ਕਾਨੂੰਨ ਕਾਨੂੰਨ ਬਣਾ ਦਿੰਦੀ ਆ, ਪਰ ਇਹਨੂੰ ਇਹ ਨਹੀਂ ਪਤਾ ਵੀ ਡਰਾਈਵਰ ਭਾਈਚਾਰਾ ਕੀ ਆ। ਅੱਜ ਹੀ ਦੇਖ ਲਓ, ਸਾਰੇ ਹਿੰਦੁਸਤਾਨ ਦੇ ਵਿੱਚ ਸਾਰੇ ਪੈਟਰੋਲ ਪੰਪ ਡਰਾਈ ਹੋ ਗਏ ਪਹਿਲੇ ਹੀ ਦਿਨ। ਹੁਣ ਅੱਜ ਦਾ ਸਾਰਾ ਮਹਿੰਗਾਈ ਦੇਖੋ ਕਿੰਨੀ ਵੱਧ ਜਾਣੀ ਹੈ ਸ਼ਾਮ ਤੱਕ। ਤੁਸੀਂ ਸ਼ਾਮ ਤੱਕ ਘਰ ਕਿੱਦਾਂ ਜਾਓਗੇ? ਡੀਜ਼ਲ ਪੈਟਰੋਲ ਕਿਤੋਂ ਨਹੀਂ ਮਿਲਦਾ। ਕੋਈ ਤੁਰ ਕੇ ਜਾਊਗਾ, ਕੋਈ ਪੈਦਲ ਜਾਊਗਾ, ਕੋਈ ਕਿਵੇਂ ਜਾਊਗਾ, ਜਾਣ ਦਾ ਬੜੀ ਮੁਸ਼ਕਲ ਹੋ ਜਾਣੀ ਆ। ਉਹ ਤੋਂ ਬਾਅਦ ਇਹਨਾਂ ਨੇ ਜਿਹੜਾ ਸੱਤ ਲੱਖ ਰੁਪਈਆ ਜੁਰਮਾਨਾ ਤੇ ਦਸ ਸਾਲ ਦੀ ਸਜ਼ਾ ਕੀਤੀ ਆ ਡਰਾਈਵਰ ਨੂੰ, ਪਰ ਇਹਨਾਂ ਨੇ ਇਹ ਨਹੀਂ ਕਲੈਰੀਫਾਈ ਕੀਤਾ ਵੀ ਡਰਾਈਵਰ ਟਰੱਕ ਦਾ, ਕਾਰ ਦਾ, ਸਕੂਟਰ ਦਾ, ਮੋਟਰਸਾਈਕਲ ਦਾ ਜਾਂ ਥ੍ਰੀ ਵੀਲਰ ਦਾ, ਕਿਉਂਕਿ ਡਰਾਈਵਰ ਦਾ ਡਰਾਈਵਰ ਆ। ਨਾ ਇਹਨਾਂ ਨੇ ਇਹ ਕਲੈਰੀਫਾਈ ਕੀਤਾ ਵੀ ਜੇ ਗੱਡੀ ਖੜੀ ਦੇ ਵਿੱਚ ਕੋਈ ਸਕੂਟਰ, ਮੋਟਰਸਾਈਕਲ ਵਾਲਾ ਜਾਂ ਕਾਰ ਵਾਲਾ ਆ ਕੇ ਵਿੱਚੋਂ ਠੁੱਕ ਜੇ ਤੇ ਉਹ ਮਰ ਜੇ, ਤਾਂ ਡਰਾਈਵਰ ਦਾ ਕੀ ਕਸੂਰ ਆ? ਜੇ ਧੁੰਦ ਦੇ ਵਿੱਚ ਸੜਕਾਂ ਖਰਾਬ ਨੇ, ਗੱਡੀ ਟੋਇਆਂ 'ਚ ਡਿੱਗ ਪੈਂਦੀ ਆ ਤੇ ਮਗਰੋਂ ਆ ਕੇ ਕਾਰ ਵਾਲਾ ਥੱਲੇ ਆ ਕੇ ਵੜ ਕੇ ਮਰ ਜਾਂਦਾ, ਤਾਂ ਟਰੱਕ ਡਰਾਈਵਰ ਦਾ ਕੀ ਕਸੂਰ ਆ? ਕਸੂਰਵਾਰ ਤੇ ਸਜ਼ਾ ਹੋਣੀ ਚਾਹੀਦੀ ਆ। ਜੇ ਡਰਾਈਵਰ ਕੋਲੇ ਸੱਤ ਲੱਖ ਰੁਪਈਆ ਹੋਵੇ ਤਾਂ ਉਹ ਡਰਾਈਵਰੀ ਕਿਉਂ ਕਰੇ? ਉਹ ਕੋਈ ਹੋਰ ਬਿਜ਼ਨਸ ਕਿਉਂ ਨਹੀਂ ਕਰ ਲੇਗਾ? ਜੇ ਡਰਾਈਵਰ ਨੇ ਦਸ ਸਾਲ ਦੀ ਸਜ਼ਾ ਹੀ ਕੱਟਣੀ ਆ ਤਾਂ ਉਹ ਐਕਸੀਡੈਂਟ ਕਰਕੇ ਕਿਉਂ ਕੱਟੂਗਾ? ਉਹ ਕੋਈ ਕ੍ਰਾਈਮ ਕਰਕੇ ਕਿਉਂ ਨਹੀਂ ਕੱਟ ਲੂਗਾ? ਉਹ ਚਿੱਟਾ ਵੇਚ ਕੇ ਚਾਰ ਪੈਸੇ ਕਮਾ ਕੇ ਕਿਉਂ ਨਹੀਂ ਕੱਟ ਲੂਗਾ, ਜੇ ਦਸ ਸਾਲ ਦੀ ਸਜ਼ਾ ਕੱਟਣੀ ਆ? ਇਹ ਸਰਕਾਰ ਨੇ ਡਰਾਈਵਰਾਂ ਨੂੰ ਕੋਈ ਕੰਸੈਸ਼ਨ ਨਹੀਂ ਦਿੱਤੀ, ਕੋਈ ਕਿਸੇ ਤਰ੍ਹਾਂ ਦੀ ਕੰਪਨਸੇਸ਼ਨ ਨਹੀਂ ਦਿੱਤੀ ਅੱਜ ਤੱਕ। ਸਾਡੀ ਮੰਗ ਇਹ ਆ ਵੀ ਡਰਾਈਵਰ ਜੇ ਐਕਸੀਡੈਂਟ ਵਿੱਚ ਡਰਾਈਵਰ ਵੀ ਤਾਂ ਮਰਦੇ ਆ, ਜੇ ਟਰੱਕ ਦੇ ਅੱਗੇ ਕੋਈ ਕਾਰ, ਕੋਈ ਬੱਸ, ਕੋਈ ਟਰੱਕ ਜਾਂਦਾ ਤੇ ਟਰੱਕ ਵਾਲਾ ਮਗਰ ਮਾਰ ਕੇ ਵੱਜ ਕੇ ਮਰ ਜਾਂਦਾ, ਤਾਂ ਟਰੱਕ ਡਰਾਈਵਰ ਨੂੰ ਕੀ ਦਿੰਦੀ ਸਰਕਾਰ? ਡੱਕਾ ਨਹੀਂ। ਸਾਡੀ ਮੰਗ ਇਹ ਆ ਵੀ ਟਰੱਕ ਡਰਾਈਵਰ ਨੂੰ ਇੱਕ ਕਰੋੜ ਰੁਪਈਆ ਕੰਪਨਸੇਸ਼ਨ ਦੇਣੀ ਚਾਹੀਦੀ ਅਗਰ ਉਹ ਔਨ ਡਿਊਟੀ ਮਰਦਾ, ਐਕਸੀਡੈਂਟ ਹੋ ਕੇ ਮਰਦਾ, ਤੇ ਕਲੀਨਰ ਨੂੰ ਪੰਜਾਹ ਲੱਖ ਰੁਪਈਆ ਕੰਪਨਸੇਸ਼ਨ ਦੇਣੀ ਚਾਹੀਦੀ ਸਰਕਾਰ ਨੂੰ। ਪਰ ਸਰ ਟਰੱਕ ਡਰਾਈਵਰ ਤਾਂ ਇਹੋ ਜਿਹਾ ਡਰਾਈਵਰ ਆ ਵੀ ਜੇ ਸੜਕ ਦੇ ਉੱਤੇ ਕੁੱਤਾ ਵੀ ਜਾਂਦਾ ਹੋਵੇ ਨਾ, ਬਿੱਲਾ ਵੀ ਜਾਂਦਾ ਹੋਵੇ, ਉਹ ਟਰੱਕ ਦੀ ਬ੍ਰੇਕ ਬਿਲਕੁਲ ਮਾਰਦਾ, ਉਹ ਬਚਾਉਂਦਾ।
ਬਿਲਕੁਲ ਸੱਚ ਹੈ।
ਉਹਦੀ ਤਾਂ ਨੀਤ ਇਹ ਹੁੰਦੀ ਮੈਂ ਬਚਾਵਾਂ ਕਿਵੇਂ ਨਾ ਕਿਵੇਂ। ਟਰੱਕ ਡਰਾਈਵਰ ਜਾਣ ਕੇ ਐਕਸੀਡੈਂਟ ਕਰਦਾ ਹੀ ਨਹੀਂ ਕੋਈ। ਜਿਹੜੀਆਂ ਕਾਰਾਂ ਇੱਕ ਸੌ ਅੱਸੀ ਅੱਸੀ ਕਿਲੋਮੀਟਰ ਦੇ ਭੱਜਦੀਆਂ, ਉਹ ਟਰੱਕਾਂ ਥੱਲੇ ਵੜ ਜਾਂਦੀਆਂ, ਉਹਦੇ ਟਰੱਕ ਡਰਾਈਵਰ ਦਾ ਕੀ ਕਸੂਰ ਆ? ਇਹਨਾਂ ਨੇ ਇਕੱਲੇ ਟਰੱਕ ਡਰਾਈਵਰ ਨੂੰ ਟਾਰਗੇਟ ਬਣਾਇਆ। ਕਿਸਾਨਾਂ ਵਾਂਗੂ ਸਰਕਾਰ ਨੂੰ ਮੂੰਹ ਦੀ ਖਾਣੀ ਪਊਗੀ। ਅਸੀਂ ਟਰੱਕ ਡਰਾਈਵਰ ਨਾਲ ਪੂਰਾ ਟਰਾਂਸਪੋਰਟਰ ਏਕਤਾ, ਅਸੀਂ ਪੂਰੇ ਟਰੱਕ ਡਰਾਈਵਰ ਨਾਲ ਖੜੇ ਹਾਂ। ਹੁਣ ਇੱਕ ਡਰਾਈਵਰ, ਇੱਕ ਮਾਲਕ ਕੋਲੇ ਚਾਲੀ ਪੰਜਾਹ ਗੱਡੀਆਂ ਨੇ, ਉਹ ਡਰਾਈਵਰ ਚਾਲੀ ਪੰਜਾਹ ਛੱਡ ਕੇ ਚਲੇ ਗਏ। ਹੁਣ ਟਰੱਕ ਮਾਲਕ ਜਿਹੜਾ ਹੈਗਾ ਚਾਲੀ ਪੰਜਾਹ ਗੱਡੀਆਂ ਦਾ ਮਾਲਕ, ਉਹ ਗੱਡੀਆਂ ਦੀ ਰਖਵਾਲੀ ਕਿੱਦਾਂ ਕਰੂਗਾ? ਉਹ ਚੌਂਕੀਦਾਰ ਥੋੜ੍ਹੀ ਕਰੂਗਾ। ਇਹ ਸਰਕਾਰ ਨੇ ਦੇਸ਼ ਨੂੰ ਗੁਲਾਮੀ ਵੱਲ ਕਰਨ ਦੇ ਇਹ ਚਾਲਾਂ ਚੱਲ ਰਹੀ ਆ। ਮੈਨੂੰ ਲੱਗਦਾ ਵੀ ਇਹ ਸਰਕਾਰ ਜਾਂਦੀ ਜਾਂਦੀ ਦੇਸ਼ ਨੂੰ ਗੁਲਾਮ ਕਰਕੇ ਜਾਊਗੀ।
ਪਰ ਸਿੰਘ ਸਾਹਿਬ, ਸਰਕਾਰ ਇਹ ਕਹਿੰਦੀ ਹੈ, ਕਹਿੰਦੇ ਇਹ ਤਾਂ ਪਚੱਤਰ ਸਾਲ ਪਹਿਲੇ ਅੰਗਰੇਜ਼ਾਂ ਦੇ ਕਾਨੂੰਨ ਸੀ, ਟ੍ਰੈਫਿਕ ਘੱਟ ਸੀ ਤੇ ਸਜ਼ਾਵਾਂ ਛੋਟੀਆਂ ਸੀਗੀਆਂ। ਕਹਿੰਦੇ ਅਸੀਂ ਵਾਟਰ ਟਾਈਟ, ਏਅਰ ਟਾਈਟ, ਅਸੀਂ ਕਾਨੂੰਨ ਇਹੋ ਜਿਹੇ ਬਣਾਏ ਆ ਕਿ ਬੰਦਾ ਐਕਸੀਡੈਂਟ ਹੋ ਵੀ ਜਾਵੇ, ਹਿੱਟ ਐਂਡ ਰਨ ਨਹੀਂ ਕਰੂਗਾ, ਭੱਜੂਗਾ ਨਹੀਂ। ਪਰ ਸਰਦਾਰ ਸਾਹਿਬ, ਜੇ ਡਰਾਈਵਰ ਭੱਜਿਆ, ਲੋਕੀ ਤਾਂ ਡਰਾਈਵਰ ਮਾਰਨ ਨੂੰ ਪੈਂਦੇ ਨੇ।
ਜੇ ਡਰਾਈਵਰ ਨਹੀਂ ਭੱਜਦਾ, ਤੁਸੀਂ ਹਿਸਾਬ ਲਾਓ ਵੀ ਕਿਸੇ ਮਾੜਾ ਮੋਟੇ ਝਰੀਟ ਵੀ ਕਿਸੇ ਕਾਰ ਨੂੰ ਲੱਗ ਜਾਂਦੇ, ਡਰਾਈਵਰ ਨੂੰ ਸਟੀਅਰਿੰਗ ਤੋਂ ਲਾਹ ਲੈਂਦੇ ਆ, ਲਾਹ ਕੇ ਕੁੱਟ-ਕੁੱਟ ਕੇ ਮਾਰ ਦਿੰਦੇ ਆ ਡਰਾਈਵਰ ਨੂੰ। ਡਰਾਈਵਰ ਆਪਣੀ ਜਾਨ ਬਚਾਉਣ ਵਾਸਤੇ ਭੱਜਦਾ, ਡਰਾਈਵਰ ਆਪਣਾ ਮਾਲ ਵੀ ਉੱਥੇ ਛੱਡ ਕੇ ਸੜਕ ਤੇ ਭੱਜ ਜਾਂਦਾ ਆਪਣੀ ਜਾਨ ਬਚਾਉਣ ਵਾਸਤੇ। ਜੇ ਹੁਣ ਸਰਕਾਰ ਇਹ ਸੋਚਦੀ ਆ ਤਾਂ ਸਰਕਾਰ ਦੀ ਬੜੀ ਵੱਡੀ ਗਲਤਫਹਿਮੀ ਆ। ਇਹ ਇਹ ਟਰਾਂਸਪੋਰਟ ਮਹਿਕਮਾ,
ਪਰ ਸਿੰਘ ਸਾਹਿਬ, ਹੁਣ ਇਹਦਾ ਹੱਲ ਕੀ ਹੈ? ਜੇ ਡਰਾਈਵਰ ਭੱਜਦਾ ਨਹੀਂ ਤਾਂ ਲੋਕੀ ਕੁੱਟ ਕੇ ਮਾਰਦੇ ਆ, ਤੇ ਭੱਜਦਾ ਦਸ ਸਾਲ ਹੀ ਸਰਕਾਰ ਮਾਰਦੀ ਹੈ, ਧਾਰੀਆਂ ਲਾਂਦੀ ਉੱਪਰ।
ਇਹਦਾ ਹੱਲ ਇਹਦਾ ਹੱਲ ਤਾਂ ਇਹੀ ਆ ਵੀ ਸਰਕਾਰ ਨੂੰ ਇਹ ਕਾਲਾ ਕਾਨੂੰਨ ਜਿਹੜਾ ਥੋਪਿਆ ਨਾ, ਸਰਕਾਰ ਜਦੋਂ ਵੀ ਕਰਦੀ ਹੈ ਕਾਨੂੰਨ ਬਣਾਉਂਦੀ ਨਹੀਂ, ਸਰਕਾਰ ਕਾਨੂੰਨ ਥੋਪਦੀ ਆ। ਇਹ ਉਹੀ ਟਰੱਕ ਭਾਈਚਾਰਾ ਜਿਹੜਾ ਕਰੋਨਾ ਵੇਲੇ ਆਪਣੀ ਜਾਨ ਦੀ ਪਰਵਾਹ ਨਾ ਕਰਦਾ ਹੋਇਆ ਇਹਨਾਂ ਲੋਕਾਂ ਦੇ ਸਾਰੇ ਸਮਾਨ ਇੱਧਰ ਉੱਧਰ ਪਹੁੰਚਾਉਂਦਾ ਰਿਹਾ ਔਰ ਲੰਗਰ ਵੀ ਲਾਉਂਦਾ ਰਿਹਾ, ਇਹ ਸਰਕਾਰ ਭੁੱਲ ਗਈ।
ਪਰ ਸਰਦਾਰ ਸਾਹਿਬ, ਉਹ ਸਰਕਾਰ ਬਣਾਉਂਦੇ ਨੇ ਤੁਸੀਂ ਲੋਕ ਹੀ ਹੋ, ਫਿਰ ਵੋਟਾਂ ਕਿਉਂ ਪਾਉਂਦੇ ਹੋ ਇਹੀ ਸਰਕਾਰ ਨੂੰ?
ਸਰਕਾਰ ਸਾਡੇ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਨਹੀਂ, ਨਾ ਪੰਜਾਬ ਦੇ ਵਿੱਚ ਬੀਜੇਪੀ ਦਾ ਕੋਈ ਐਮ ਐਮਪੀ ਆ, ਅਸੀਂ ਨਹੀਂ ਬਣਾਉਂਦੇ। ਪੰਜਾਬੀਆਂ ਦਾ ਅਹਿਮ ਰੋਲ ਆ ਟਰਾਂਸਪੋਰਟ ਦੇ ਖਿੱਤੇ ਦੇ ਵਿੱਚ, ਅਸੀਂ ਆਪਣਾ ਅਹਿਮ ਰੋਲ ਨਿਭਾ ਰਹੇ ਹਾਂ, ਅਹਿਮ ਰੋਲ ਨਿਭਾ ਰਹੇ ਹਾਂ ਪੂਰਾ, ਪਰ ਅਸੀਂ ਨਿਭਾ ਰਹੇ ਹਾਂ, ਇਹ ਸਰਕਾਰ ਨਹੀਂ ਬਣਾਉਂਦੇ। ਇਹ ਸਰਕਾਰ VOTING ਮਸ਼ੀਨਾਂ ਨਾਲ ਬਣਦੀ ਆ। ਅੱਜ ਸਰਕਾਰ ਬੈਲਟ ਪੇਪਰ ਨਾਲ ਸਰਕਾਰ ਬਣਾਵੇ, ਵੋਟਾਂ ਲੈ ਕੇ ਦਿਖਾਵੇ। ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ, ਅਸੀਂ ਵੋਟ ਕਿਸੇ ਹੋਰ ਨੂੰ ਪਾਉਂਦੇ ਆ ਤੇ ਟੀ ਟੀ ਹੁੰਦੀ ਆ ਬੀਜੇਪੀ ਦੀ, ਉਹ ਸਿਰਫ ਈਵੀਐਮ ਦੇ ਸਿਰ ਦੇ ਉੱਤੇ ਜਿੱਤਦੀ ਆ। ਅਮਰੀਕਾ ਵਰਗੇ ਦੇਸ਼ਾਂ ਨੇ ਈਵੀਐਮ ਨੂੰ ਪਰੇ ਸਿੱਟਤਾ, ਸਿੱਟਤਾ ਚੱਕ ਕੇ ਰੱਦੀ ਸੁੱਟਤਾ, ਉਹ ਹੁਣ ਬੈਲਟ ਪੇਪਰਾਂ ਨਾਲ ਵੋਟਾਂ ਪਾਉਂਦੇ ਆ। ਇਹ ਵੀ ਬੈਲਟ ਪੇਪਰਾਂ ਨਾਲ ਵੋਟਾਂ ਪਾ ਕੇ ਦੇਖ ਲੈਣ, ਨਜ਼ਾਰਾ ਦੇਖ ਲੈਣ। ਸਾਨੂੰ ਤਾਂ ਇੰਨਾ ਕੁ ਪਤਾ ਵੀ ਇਹਨਾਂ ਦੀ ਇਹ ਆਖਰੀ ਚੋਣ ਆ, ਇਸ ਤੋਂ ਬਾਅਦ ਇਹਨਾਂ ਨੇ ਚੋਣ ਨਹੀਂ ਲੜਦੀ। ਮੋਦੀ ਸਾਹਿਬ ਨੂੰ ਪੱਕਾ ਪਤਾ ਵੀ ਮੈਂ ਐਤਕੀ ਮੁੱਖ ਪ੍ਰਧਾਨ ਮੰਤਰੀ ਨਹੀਂ ਬਣਨਾ। ਜਿਸ ਤਰ੍ਹਾਂ ਆਰ ਐਸ ਐਸ ਨੇ ਜਿੱਥੋਂ ਹੁਣ ਤਿੰਨ ਜਗ੍ਹਾ ਤੋਂ ਬੀਜੇਪੀ ਜਿੱਤੀ ਸੀ, ਤਿੰਨੋਂ ਅਨਨੋਨ ਚਿਹਰੇ ਮੁੱਖ ਮੰਤਰੀ ਬਣਾਇਆ ਨਾ, ਉਸੇ ਤਰ੍ਹਾਂ ਭਾਰਤ ਦਾ ਪ੍ਰਧਾਨ ਮੰਤਰੀ ਵੀ ਇਹਨੇ ਅਨਨੋਨ ਚਿਹਰਾ ਬਣਾਉਣਾ। ਮੋਦੀ ਨੂੰ ਪਤਾ, ਮੋਦੀ ਜਾਂਦਾ ਜਾਂਦਾ ਦੇਸ਼ ਨੂੰ ਗੁਲਾਮ ਕਰਕੇ ਜਾਏਗਾ।
ਹੁਣ ਇਹ ਕਹਿੰਦੇ ਆ every action has a reaction opposite, ਤੇ ਇਹਨਾਂ ਨੇ ਐਕਸ਼ਨ ਕੀਤਾ, ਹੁਣ ਤੁਹਾਡੇ ਭਾਈਚਾਰੇ ਨੇ ਅੱਗੋਂ ਰਿਐਕਸ਼ਨ ਦੇਤਾ। ਪਰ ਹੁਣ ਜਿਹੜੀ ਆਮ ਪਬਲਿਕ ਹੈ, ਆਮ ਜਨਤਾ, ਉਹ ਇਹ ਸੋਚਦੀ ਫਿਰਦੀ ਹੈ ਵੀ ਜਿਹੜਾ ਦੁੱਧ, ਪਾਣੀ, ਫਲ, ਫਰੂਟ ਹੈ ਉਹ ਮਹਿੰਗਾ ਹੋਊਗਾ। ਇਹ ਹੁਣ ਸਰਕਾਰ ਜਾਗੂਗੀ, ਫੈਸਲਾ ਵਾਪਸ ਲਊਗੀ? ਤੁਹਾਡੇ 'ਚ ਹੁਣ ਤੁਹਾਡੇ ਭਾਈਚਾਰੇ 'ਚ ਏਕਤਾ ਕਿੰਨੀ ਕੁ ਹੈ?
ਸਾਡੇ ਪੂਰੀ ਫੁੱਲ ਏਕਤਾ। ਅਸੀਂ ਟਰੱਕ, ਜੇ ਟਰੱਕ ਡਰਾਈਵਰ ਆ ਤਾਂ ਅਸੀਂ ਆ, ਜੇ ਟਰੱਕ ਡਰਾਈਵਰ ਨਹੀਂ ਤਾਂ ਫਿਰ ਤਾਂ ਅਸੀਂ ਹੈ ਹੀ ਨਹੀਂ। ਅਸੀਂ ਕਹੀ ਆ ਟਰੱਕ ਡਰਾਈਵਰ ਨੂੰ ਤੁਸੀਂ ਜ਼ਿੰਦਗੀ 'ਚੋਂ ਮਿਹਨਤ ਕਰਕੇ ਦੇਖ ਲਓ, ਚਾਹੇ ਉਹ ਕਾਰ ਦਾ ਡਰਾਈਵਰ ਆ, ਚਾਹੇ ਟਰੱਕ ਦਾ ਡਰਾਈਵਰ ਆ, ਤੇ ਤੁਹਾਡੀ ਆਰਥਿਕ ਰੁਪਈਆ ਉੱਥੇ ਖੜ ਜੂਗਾ, ਦੇਸ਼ ਖੜ ਜੂਗਾ, ਸਾਡੀ ਇਕੋਨਮੀ ਖੜ ਜੂਗੀ।
ਦੇਸ਼ ਖੜ ਜੂ, ਇਕਨੋਮੀ ਖੜ ਜਾਣੀ ਹੈ।
ਸਾਰੀਆਂ ਸਾਰੇ ਦੇਸ਼ ਜਿਹੜੇ ਬਾਹਰਲੇ ਦੇਸ਼ ਆ ਜੀ ਟਵੰਟੀ ਵਰਗੇ, ਉਹ ਤੂਏ ਤੂਏ ਕਰਨਗੇ। ਉਹ ਮੋਦੀ ਨੂੰ ਹੁਣ ਜੁੱਤੀਆਂ ਮਾਰਨਗੇ ਵੀ ਤੂੰ ਇਹ ਕਿੱਥੇ ਪੰਗਾ ਲੈ ਲਿਆ। ਪਹਿਲਾਂ ਕਿਸਾਨਾਂ ਨਾਲ ਲਿਆ ਕਾਨੂੰਨ ਥੋਪੇ, ਹੁਣ ਕਿਸਾਨ ਹੁਣ ਟਰੱਕ ਡਰਾਈਵਰਾਂ ਨਾਲ ਲੈ ਕੇ ਕਾਨੂੰਨ ਥੋਪ ਰਹੇ ਆ। ਕੱਲ੍ਹ ਨੂੰ ਇਹ ਤੁਹਾਡੀ ਵੀ ਵਾਰੀ ਆਈ ਲਓ, ਤੁਹਾਡੇ ਸਾਹ ਤੇ ਵੀ ਟੈਕਸ ਲਾ ਦੇਣਗੇ ਇਸ ਤਰ੍ਹਾਂ ਦਾ, ਕਿਸੇ ਨੂੰ ਜੀਣ ਜੋਗਾ ਤਾਂ ਛੱਡਣਗੇ ਨਹੀਂ, ਕਿਉਂਕਿ ਇਹਨਾਂ ਦਾ ਮਨਸੂਬਾ ਹੀ ਦੇਸ਼ ਨੂੰ ਗੁਲਾਮੀ ਵੱਲ ਧੱਕਣਾ।
ਇਹ ਹੁਣ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਜੇ ਗੱਲ ਕਰੀਏ ਤਾਂ ਕੀ ਤੁਹਾਡਾ ਸਾਰਾ ਆਪਸੀ ਭਾਈਚਾਰਾ ਇਕੱਠੇ ਇੱਕ ਦੂਜੇ ਨਾਲ ਹੈ?
ਤੁਸੀਂ ਮੀਡੀਆ ਦੇ ਵਿੱਚ ਹੈਗੇ ਹੋ, ਤੁਸੀਂ ਚੈਨਲ ਕੋਈ ਵੀ ਲਾ ਕੇ ਦੇਖ ਲਓ, ਖੋਲ ਕੇ ਦੇਖੋ, ਸਾਡੇ ਅੱਸੀ ਲੱਖ ਟਰੱਕ ਸੜਕਾਂ ਤੇ ਖੜੇ ਆ, ਤੇਤੀ ਲੱਖ ਟਰੱਕ ਸਾਡੇ ਕੋਲ ਟਰੱਕ ਯੂਨੀਅਨਾਂ ਦੇ ਵਿੱਚ ਆ, ਬਾਕੀ ਸਾਡੇ ਟਰਾਂਸਪੋਰਟਰਾਂ ਕੋਲ ਅੱਸੀ ਲੱਖ ਟਰੱਕ ਸਾਡੇ ਪੂਰੇ ਦੇਸ਼ ਦੇ ਵਿੱਚ ਸੜਕਾਂ ਤੇ ਖੜੇ ਆ। ਦੇਸ਼ ਦੇ ਵਿੱਚ ਕਿਧਰੋਂ ਵੀ ਤੁਹਾਨੂੰ ਟਰੱਕ ਦੇ ਚੱਲਣ ਦੀ ਖਬਰ ਨਹੀਂ ਆਏਗੀ। ਹਰ ਜਗ੍ਹਾ ਉੱਤੇ ਇਹੀ ਕੰਮ ਹੋ ਰਿਹਾ, ਸਾਰੀ ਜਗ੍ਹਾ ਟਰੱਕ ਖੜਿਆ। ਸਾਡੇ ਵੀ ਅਸੀਂ ਸਾਰੇ ਟਰੱਕ ਖੜੇ ਕੀਤੇ ਹੋਏ ਆ, ਇਸ ਡਰਾਈਵਰ ਸਾਡੇ।
ਮਤਲਬ ਹੁਣ ਜਿਹੜਾ ਸਰਕਾਰ ਨੇ ਇਹ ਤਾਨਾਸ਼ਾਹੀ ਵਾਲਾ ਡਿਕਟੇਟਰਸ਼ਿਪ ਵਾਲਾ ਫੈਸਲਾ ਲਿਆ, ਇਹ ਵਾਪਸ ਕਰਾ ਕੇ ਦਮ ਲਓਗੇ?
ਇਹ ਸਰਕਾਰ ਹੈ ਹੀ ਤਾਨਾਸ਼ਾਹੀ, ਇਹ ਚੱਲਦੀ ਵੀ ਤਾਨਾਸ਼ਾਹੀ ਆ। ਡਬਲ ਇੰਜਨ ਦੀ ਸਰਕਾਰ, ਡਬਲ ਤਾਨਾਸ਼ਾਹੀ। ਜਿੰਨਾ ਚਿਰ ਇਹ ਕਾਨੂੰਨ ਵਾਪਸ ਨਹੀਂ ਲੈਂਦੀ, ਅਸੀਂ ਸੜਕਾਂ ਤੇ ਇਸੇ ਤਰ੍ਹਾਂ ਡਟੇ ਰਹਾਂਗੇ, ਡਰਾਈਵਰਾਂ ਦਾ ਸਾਥ ਦੇਵਾਂਗੇ ਔਰ ਡਰਾਈਵਰ ਸਾਡੇ ਹੀ ਭਾਈ ਨੇ, ਅਸੀਂ ਉਹ ਉਹਨਾਂ ਦਾ ਸਾਥ ਦੇਵਾਂਗੇ, ਉਹ ਸਾਡਾ ਸਾਥ ਦੇਣਗੇ। ਅਸੀਂ ਸਰਕਾਰਾਂ ਦਾ ਵੀ ਸਾਥ ਦਿੰਦੇ ਰਹੇ ਹਾਂ। ਅੱਜ ਲੜਾਈ ਲੱਗ ਜੇ ਤਾਂ ਟਰੱਕ ਡਰਾਈਵਰ ਆਪਣਾ ਮਲੀਸ਼ਨ ਲੈ ਕੇ ਸਰਕਾਰ ਨੂੰ ਉੱਥੇ ਪਹੁੰਚਾਉਂਦਾ ਜਿੱਥੇ ਵੀ ਜਿੱਥੇ ਕੋਈ ਨਹੀਂ ਜਾਂਦਾ। ਬੀਜੇਪੀ ਦਾ ਕੋਈ ਵੀ ਚਿਹਰਾ ਜਾਂ ਗੁਜਰਾਤ ਗੁਜਰਾਤ ਦਾ ਕੋਈ ਵੀ ਕੋਈ ਵੀ ਐਮਐਲਏ ਦਾ ਮੁੰਡਾ, ਕਿਸੇ ਮੰਤਰੀ ਦਾ ਮੁੰਡਾ, ਕਿਸੇ ਆਮ ਪਬਲਿਕ ਦਾ ਬੰਦਾ ਮਿਲਟਰੀ 'ਚ ਭਰਤੀ ਨਹੀਂ ਹੁੰਦਾ। ਕਿਉਂ? ਕਿਉਂ ਗੋਲੀਆਂ ਪੈਂਦੀਆਂ ਉੱਥੇ। ਗੋਲੀਆਂ ਖਾਣ ਲਈ ਸਰਦਾਰ ਚਾਹੀਦੇ ਉਹਨਾਂ ਨੂੰ, ਟਰੱਕ ਡਰਾਈਵਰ ਚਾਹੀਦੇ ਉੱਥੇ ਮਲੀਸ਼ਨ ਬਚਾਉਣ ਲਈ। ਅਸੀਂ ਜਿੰਨਾ ਚਿਰ ਉਹ ਕਾਨੂੰਨ ਵਾਪਸ ਨਹੀਂ ਲੈਂਦੇ, ਅਸੀਂ ਪਿੱਛੇ ਨਹੀਂ ਹਟਾਂਗੇ।
ਸੋ ਕਿਤੇ ਨਾ ਕਿਤੇ ਇੱਕ ਜੋ ਆਪਸੀ ਏਕਤਾ, ਇੱਕ ਦੂਜੇ ਦਾ ਸਾਥ ਹੈ, ਉਹ ਟਰਾਂਸਪੋਰਟਰ ਡਰਾਈਵਰ ਭਾਈਚਾਰੇ 'ਚ ਦੇਖਣ ਨੂੰ ਮਿਲ ਰਿਹਾ। ਇਹਨਾਂ ਨੇ ਸਾਫ਼-ਸਾਫ਼ ਦੋ ਟੁਕ ਸ਼ਬਦਾਂ 'ਚ ਕਹਿ ਦਿੱਤਾ ਕਿ ਹੁਣ ਜੋ ਕੇਂਦਰ ਦੀ ਭਾਜਪਾ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਇਹ ਤਾਨਾਸ਼ਾਹੀ ਵਾਲੇ, ਡਿਕਟੇਟਰਸ਼ਿਪ ਵਾਲੇ ਫੈਸਲੇ ਲਏ ਗਏ ਨੇ, ਇਹ ਫੈਸਲੇ ਮਾਰੂ ਨੇ, ਇਹ ਡਰਾਈਵਰਾਂ ਦੀ ਜ਼ਿੰਦਗੀ ਬਰਬਾਦ ਕਰਨਗੇ, ਕਿਉਂਕਿ ਡਰਾਈਵਰ ਇਕੱਲਾ ਇੱਕ ਨਹੀਂ ਹੁੰਦਾ, ਨਾਲ ਉਹਦਾ ਪੂਰਾ ਹਰਿਆ ਭਰਿਆ ਇੱਕ ਪਰਿਵਾਰ ਹੁੰਦਾ। ਤੇ ਜੇ ਇਸ ਤਰ੍ਹਾਂ ਲੱਖਾਂ ਰੁਪਏ ਜੁਰਮਾਨੇ ਤੇ ਦਸ ਦਸ ਸਾਲ ਦੀ ਸਜ਼ਾ ਹੀ ਦੇਣੀ ਹੈ ਤਾਂ ਫਿਰ ਭਾਰਤ ਯਾਨੀ ਕਿ ਪੂਰਾ ਇਹ ਦੇਸ਼ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਠੱਲ ਤੇ ਆ ਜਾਊਗਾ, ਸੜਕਾਂ ਤੇ ਕੋਈ ਵੀ ਟਰੱਕ ਨਹੀਂ ਦਿਖੂਗਾ। ਤੇ ਇਹਦਾ ਜਿਹੜਾ ਹਰਜਾਨਾ ਹੈ, ਇਹ ਕਿਤੇ ਨਾ ਕਿਤੇ ਤੁਹਾਡੇ ਜਿਹੜੀ ਦੇਸ਼ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਭੁਗਤਣਾ ਪੈਣਾ ਹੈ, ਉਹਨਾਂ ਨੂੰ ਭਰਨਾ ਪੈਣਾ। ਤੇ ਸਿੰਘ ਸਾਹਿਬ, ਸ਼ਾਇਦ ਜਦੋਂ ਪੁਤਲਾ ਫੂਕਿਆ, ਇਹਦੇ ਵਿੱਚ ਇਹੀ ਕਾਰਨ ਰਿਹਾ।
ਅਸੀਂ ਅੱਜ ਮੋਦੀ ਦਾ ਪੁਤਲਾ ਫੂਕਿਆ, ਕੱਲ ਨੂੰ ਅਸੀਂ ਫੁੱਲ ਵੀ ਚੁਗਾਂਗੇ, ਪਰਸੋਂ ਨੂੰ ਉਹਦਾ ਰਾਮ ਨਾਮ ਸੱਤ ਵੀ ਕਰਾਂਗੇ, ਉਹਦੇ ਫੁੱਲ ਗੰਗਾ ਜੀ ਵੀ ਪਾ ਕੇ ਆਵਾਂਗੇ।
ਸੋ ਕਾਰਜ ਪੂਰੇ ਹੋਣੇ।
ਕਾਰਜ ਪੂਰੇ ਕਰਨੇ ਆ ਅਸੀਂ, ਜਿੱਥੇ ਖੜ ਗਏ ਖੜ ਗਏ, ਜਿੱਥੇ ਅੜ ਗਏ ਅੜ ਗਏ।
ਸੋ ਬੜਾ ਹੀ ਵੱਡਾ ਇੱਕ ਚੈਲੰਜ ਹੈ, ਬੜੀ ਵੱਡੀ ਗੱਲ ਕਹੀ ਗਈ ਹੈ। ਜੇ ਹੁਣ ਵੀ ਸਰਕਾਰ ਨਹੀਂ ਜਾਗਦੀ, ਜੇ ਹੁਣ ਵੀ ਸਰਕਾਰ ਅਕਲ ਨੂੰ ਹੱਥ ਨਹੀਂ ਮਾਰਦੀ, ਤਾਂ ਸ਼ਾਇਦ ਫਿਰ ਭਾਰਤ ਦੀ ਇਕਨੋਮੀ ਤੇ ਜਿਹੜੀਆਂ ਬੂਮ ਦੀਆਂ ਜੀਡੀਪੀ ਦੀਆਂ ਗੱਲਾਂ ਕਰਦੇ ਆ, ਇਹ ਗ੍ਰਾਫ ਹਰੀ ਲਾਈਨ ਬਣ ਕੇ ਉੱਪਰ ਨੂੰ ਜਾਣ ਦੀ ਜਗ੍ਹਾ ਹੁਣ ਲਾਲ ਐਰੋ ਬਣ ਕੇ ਥੱਲੇ ਨੂੰ ਆਉਣਾ ਜ਼ਰੂਰ ਸੁਭਾਵਿਕ ਹੁੰਦਾ ਜਾ ਰਿਹਾ ਹੈ। ਕੈਮਰਾਮੈਨ ਸੇਵਾ ਸਿੰਘ ਦੇ ਨਾਲ Navpreet Singh Bedi, Ludhiana live news.